ਗੰਗਾ ਜੀ ਸਵਾਮੀ ਗੁਰਦੇਵ ਗੁਰੂ ਅਰਜਨ ਦੇਵ ਜੀ ਦੇ ਕਹਿਣ ਤੇ ਅੰਮ੍ਰਿਤ ਵੇਲੇ ਉੱਠੇ ਆ, ਇਸ਼ਨਾਨ ਕੀਤਾ ਹੈ, ਜਪਜੀ ਸਾਹਿਬ ਦਾ ਪਾਠ ਪੜ੍ਹਿਆ ਹੈ, ਆਪਣੇ ਹੱਥਾਂ ਨਾਲ ਚੱਕੀ ਪੀਸ ਕੇ ਆਟਾ ਆਟਾ ਗੁੰਨ ਕੇ ਰੋਟੀਆਂ ਪਕਵਾਨ ਤਿਆਰ ਕਰਕੇ ਮਿੱਸੀਆਂ ਰੋਟੀਆਂ ਪਕਾ ਕੇ ਨਾਲੇ ਮਹਾਰਾਜ ਦਾ ਸਿਮਰਨ ਕਰ ਰਹੇ ਨੇ, ਨਾਲੇ ਪ੍ਰਸ਼ਾਦਾ ਤਿਆਰ ਕਰ ਰਹੇ ਨੇ। ਅੱਜ ਰਥਾਂ ਉੱਤੇ ਨਹੀਂ ਜਾਣਾ, ਅੱਜ ਮਾਤਾ ਗੰਗਾ ਜੀ ਅੰਮ੍ਰਿਤਸਰ ਸਾਹਿਬ ਤੋਂ ਪੈਦਲ ਤੁਰ ਕੇ ਨੰਗੇ ਪੈਰੀਂ ਬਾਬੇ ਬੁੱਢੇ ਸਾਹਿਬ ਜੀ ਦੀ ਬੀੜ ਵੱਲੇ ਜਾਣ ਦੀ ਜਿਵੇਂ ਤਿਆਰੀ ਕਰ ਰਹੇ ਨੇ, ਉਸ ਵੇਲੇ ਦਾ ਵਾਤਾਵਰਨ ਜੋਧਾ ਸਿੰਘ ਦੀ ਕਲਮ ਨੇ ਇਉਂ ਲਿਖਿਆ ਹੈ। ਪੇਸ਼ ਕਰ ਰਹੇ ਹਨ ਪੰਜਾਬ ਦੇ ਪ੍ਰਸਿੱਧ ਗਾਇਕ ਸਰਦਾਰ ਨਿਰਮਲ ਸਿੰਘ ਤੇ ਸਰਜੀਤ ਸਿੰਘ ਦੀ ਜ਼ਬਾਨੀ ਹੈ, ਇਉਂ ਸੁਣੋ।
ਵਰ ਲੈਣ ਨੂੰ ਗਈ ਜਾ ਮਾਤਾ ਗੰਗਾ ਜੀ, ਮਿਲ ਸੀ ਸਰਾਫ ਗਿਆ ਫੇਰ ਗੁਰੂ ਜੀ।
ਫੇਰ ਗੁਰੂ ਜੀ ਆਖਦੇ ਨੇ ਗੰਗਾ ਨੂੰ,
ਇਹ ਵਰ ਲੈਣ ਨੂੰ ਗਈ ਜਾ ਮਾਤਾ ਗੰਗਾ ਜੀ, ਮਿਲ ਸੀ ਸਰਾਫ ਗਿਆ ਫੇਰ ਗੁਰੂ ਜੀ।
ਫੇਰ ਗੁਰੂ ਜੀ ਆਖਦੇ ਨੇ ਗੰਗਾ ਨੂੰ,
ਇਹ ਜਾਈਏ ਜੇ ਮਹਾਤਮਾ ਕੋਲੇ, ਜਾਈਏ ਜੇ ਸੰਤਾਂ ਦੇ ਕੋਲੇ, ਚੜ ਰਥਾਂ ਤੇ।
ਆ ਚੜ ਰਥਾਂ ਤੇ ਮੂਲ ਨਹੀਂ ਜਾਈਦਾ, ਚੜ ਰਥਾਂ ਤੇ ਮੂਲ ਨਹੀਂ ਜਾਈਦਾ।
ਇਹ ਮਨ ਚਾਹੀਏ ਨੀਵਾਂ ਕਰਨਾ ਫਲ ਨੀਵਿਆਂ,
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ।
ਤੇ ਉੱਚਾ ਹੋਇਆ ਮਾਰੀ ਆ ਗਿਆ ਸੁਬਾਹ ਉੱਠ ਕੇ।
ਸੁਬਾਹ ਉੱਠ ਕੇ ਇਸ਼ਨਾਨ ਤੁਸੀਂ ਕਰਕੇ,
ਤੇ ਹੱਥਾਂ ਨਾਲ ਪਕਾਓ, ਹੱਥਾਂ ਨਾਲ ਪਕਾਓ ਰੋਟੀਆਂ ਪੈਦਲ ਤੁਰ ਕੇ।
ਪੈਦਲ ਤੁਰ ਕੇ ਤੇ ਨੰਗੇ ਪੈਰੀਂ ਗੰਗਾ ਜੀ।
ਏ ਜਾਓ ਤੁਸੀਂ ਬੀੜੀ ਦੇ ਵੱਲੇ ਜੋ ਆਖਿਆ,
ਸੱਤ ਬਚਨ ਕਹੇ ਉਦੋਂ, ਸੱਤ ਬਚਨ ਕਹੇ ਉਦੋਂ ਮਾਤਾ ਗੰਗਾ ਨੇ,
ਇਹ ਬਚਨ ਮਨਜ਼ੂਰ ਕਰ ਲੈ ਜੋ ਆਖਿਆ।
ਆਖਿਆ ਸੁਆਮੀ ਗੁਰਦੇਵ ਨੇ, ਜੋ ਆਖਿਆ ਸੁਆਮੀ ਗੁਰਦੇਵ ਨੇ।
ਤੇ ਮਾਤਾ ਗੰਗਾ ਕਰਨ ਲੱਗੀ ਫੇਰ ਉੱਠ ਕੇ।
ਫੇਰ ਉੱਠ ਕੇ ਸਵੇਰੇ ਪੀਸ ਆਟਾ, ਫੇਰ ਉੱਠ ਕੇ ਸਵੇਰੇ ਪੀਸ ਆਟਾ,
ਤੇ ਮਿੱਸੀਆਂ ਪਕਾਈਆਂ ਰੋਟੀਆਂ, ਮਿੱਸੀਆਂ ਪਕਾਈਆਂ ਰੋਟੀਆਂ, ਚਾਟੀ ਲੱਸੀ ਦੀ।
ਚਾਟੀ ਲੱਸੀ ਦੀ ਤੇ ਗੰਢਾ ਇੱਕ ਲੈ ਲਿਆ।
ਇਹ ਮਾਤਾ ਆਈ ਬੀੜ ਦੇ ਵੱਲੇ, ਬਾਬੇ ਬੁੱਢੇ ਨੇ
ਬਾਬੇ ਬੁੱਢੇ ਨੇ ਕਿਹਾ ਉਸ ਵੇਲੇ,
ਇਹ ਭੁੱਖ ਬਹੁਤ ਲੱਗੀ ਗੰਗਾ ਜੀ, ਮੁੱਕੀ ਮਾਰ ਕੇ
ਆ ਮੁੱਕੀ ਮਾਰ ਕੇ ਗੰਢਾ ਜਦੋਂ ਭੰਨਿਆ, ਮੁੱਕੀ ਮਾਰ ਕੇ ਗੰਢਾ ਜਦੋਂ ਭੰਨਿਆ,
ਤੇ ਪ੍ਰਸ਼ਾਦੇ ਦਾ ਆਨੰਦ ਆ ਗਿਆ, ਪ੍ਰਸ਼ਾਦੇ ਦਾ ਆਨੰਦ ਆ ਗਿਆ। ਬਾਬੇ ਬੁੱਢੇ ਨੇ
ਆ ਬਾਬੇ ਬੁੱਢੇ ਨੇ ਕਿਹਾ ਮਾਤਾ ਸਾਹਿਬ ਨੂੰ,
ਇਹ ਪੁੱਤਰ ਜੋ ਹੋਊ ਤੁਸਾਂ ਦਾ ਸਿਰ ਜ਼ਾਲਮਾ,
ਆ ਸਿਰ ਜ਼ਾਲਮਾਂ ਦੇ ਗੰਢੇ ਵਾਂਗ ਭੰਨੇਗਾ, ਸਿਰ ਜ਼ਾਲਮਾਂ ਦੇ ਗੰਢੇ ਵਾਂਗ ਭੰਨੇਗਾ,
ਇਹ ਜਸ ਕਰੂ ਸਾਰੀ ਦੁਨੀਆ ਅਤੇ ਉਸ ਦੇ
ਅਤੇ ਉਸ ਦੇ ਦਰ ਉੱਤੇ ਆਣ ਕੇ
ਜੋ ਅਰਦਾਸ ਕਰੂ ਮਾਤਾ ਜੀ ਅਤੇ ਹੋਣੀਆਂ।
ਅਤੇ ਹੋਣੀਆਂ ਪੂਰੀਆਂ ਆਸਾਂ, ਅਤੇ ਹੋਣੀਆਂ ਪੂਰੀਆਂ ਆਸਾਂ।
ਇਹ ਜੋਧਾ ਸਿੰਘਾ ਦਰ ਉਹਨਾਂ ਦੇ ਜੋ ਆਉਣਗੇ ਆਉਣਗੇ, ਮੂੰਹੋਂ ਮੰਗੇ ਫਲ ਵੀਰ ਨੂੰ ਸਦਾ ਪਾਉਣਗੇ।
ਆਉਣਗੇ ਮੂੰਹੋਂ ਮੰਗੇ ਫਲ ਸਦਾ ਪਾਉਣਗੇ।